ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ, ਨਸੀਬਾ ਖੋਲ ਦੇ ਮੇਰਾ। ਬਹੁਤ ਜ਼ਿਆਦਾ ਉਮੀਦ ਹੈ, ਬਲਕਿ ਤੁਹਾਡੇ ਆਉਣ ਦੇ ਨਾਲ ਮੈਨੂੰ ਮੇਰੀ ਉਮੀਦ ਜਿਹੜੀ ਹੈ ਉਹ ਹੋਰ ਜਾਗਰਤ ਹੋ ਗਈ ਹੈ ਕਿ ਸ਼ਾਇਦ ਹੋ ਸਕਦਾ ਕੋਈ ਐਦਾਂ ਦਾ ਪਰਸਨ ਕੋਈ ਆਵੇ ਮੇਰੇ ਕੋਲ ਜਿਹੜਾ ਕਵੇ, ਆ ਅਨਿਲ, ਹੁਣ ਤੈਨੂੰ ਬੁਲੰਦੀਆਂ ਤੇ ਲੈ ਕੇ ਚੱਲੀਏ।
ਕਿੰਨੇ ਕੁ ਰੰਗ ਦਿਖਾਏ ਹੁਣ ਤੱਕ ਤੇ ਉਹਨਾਂ ਰੰਗਾਂ ਨੂੰ ਦੇਖ ਕੇ ਕਿੰਨਾ ਕੁ ਤੁਸੀਂ ਟੁੱਟੇ ਹੋ ਜਾਂ ਕਿੰਨਾ ਕੁ ਖੁਦ ਨੂੰ ਮਜ਼ਬੂਤ ਕੀਤਾ?
ਜਿਨ੍ਹਾਂ ਤੋਂ ਬੰਦਾ ਆਸ ਕਰਦਾ ਨਾ ਹਮੇਸ਼ਾ ਕਿ ਇਹ ਸਾਡੇ ਆਪਣੇ ਆ ਜਾਂ ਇਹ ਸਾਡੇ ਵਾਸਤੇ ਕੁਝ ਕਰਨਗੇ, ਤੇ ਉਹਨਾਂ ਨੇ ਹੀ ਹਮੇਸ਼ਾ ਹਰਟ ਕੀਤਾ, ਪਰੇਸ਼ਾਨ ਕੀਤਾ, ਉਹਨਾਂ ਨੇ ਕਦੀ ਸਪੋਰਟ ਨਹੀਂ ਕੀਤੀ। ਲਿਖਿਆ ਜੋ ਲੇਖਾਂ ਵਿੱਚ ਉਹੀਓ ਕੁਝ ਮਿਲਦਾ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਉਹ ਹਿੱਲਦਾ। ਉਹਦੇ ਘਰ ਵਿੱਚ, ਉਹਦੇ ਘਰ ਵਿੱਚ, ਉਹਦੇ ਘਰ ਵਿੱਚ ਨਾ ਕੋਈ ਥੋੜ, ਜ਼ਿੰਦਗੀ ਦੇ ਰੰਗ ਸੱਜਣਾ, ਅੱਜ ਹੋਰ ਤੇ ਕੱਲ ਨੂੰ ਹੋਰ, ਜ਼ਿੰਦਗੀ ਦੇ ਰੰਗ ਸੱਜਣਾ। ਹਾਲਾਤ ਕਿਸੇ ਤਰ੍ਹਾਂ ਦੇ ਵੀ ਹੋਣ, ਪਰ ਇਹਨਾਂ ਨੇ ਮੈਨੂੰ ਕਦੀ
ਇਹਨਾਂ ਦੀ ਅੱਖਾਂ 'ਚ ਹੰਝੂ ਦੇਖ ਕੇ ਫਿਰ ਖੁਦ ਨੂੰ ਕਿੱਦਾਂ ਸੰਭਾਲਦੇ ਹੋ ਤੇ ਇਹਨਾਂ ਨੂੰ ਕਿੱਦਾਂ ਸੰਭਾਲਦੇ ਹੋ?
ਬਹੁਤ ਜ਼ਿਆਦਾ ਔਖਾ ਜੀ, ਕਾਫੀ ਮਨ ਪਰੇਸ਼ਾਨ ਹੁੰਦਾ ਜੀ, ਕਿਉਂਕਿ ਆਪਣੇ ਆਪ ਨੂੰ ਸਾਂਭਣਾ ਇੱਕ ਬਹੁਤ ਵੱਡੀ ਗੱਲ ਹੈ। ਫਿਰ ਉਸ ਤੋਂ ਬਾਅਦ ਵੱਡੀ ਗੱਲ ਇਹ ਹੈ ਕਿ ਫੈਮਿਲੀ ਨੂੰ ਸਾਂਭਣਾ ਉਹ ਜ਼ਿਆਦਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੋ ਜਾਂਦੀ ਹੈ। ਤੇ ਜਦੋਂ ਮੈਂ ਕੰਮ ਤੇ ਗਿਆ ਤੇ ਉਹਨਾਂ ਨੇ ਪਹਿਚਾਣ ਲਿਆ, ਪਤਾ ਨਹੀਂ ਸ਼ਾਇਦ ਉਹਨਾਂ ਨੇ ਮੈਨੂੰ ਪਹਿਚਾਣ ਲਿਆ ਜਾਂ ਉਹਨਾਂ ਨੂੰ ਕਿਸੇ ਨੇ ਦੱਸ ਦਿੱਤਾ ਕਿ ਇਹ ਤਾਂ ਮੁੰਡਾ ਮਤਲਬ ਕਲਾਕਾਰ ਆ, ਇਹ ਮਤਲਬ ਟੀਵੀ ਵਗੈਰਾ 'ਚ ਸ਼ੋਅ ਵਗੈਰਾ ਕੀਤੇ ਇਹਨੇ। ਤੇ ਉਹਨਾਂ ਨੇ ਮੇਰੇ ਕੋਲੋਂ ਪੈਸੇ ਵੀ ਵਾਪਸ ਲੈ ਲਏ ਤੇ ਮੈਨੂੰ ਕੰਮ ਤੋਂ ਵੀ ਉਹਨਾਂ ਨੇ ਮਨਾ ਕਰ ਦਿੱਤਾ। ਕਹਿੰਦੇ ਇਹ ਤਾਂ ਕਲਾਕਾਰ ਲੋਕ ਬੜੇ ਕੋਮਲ ਜਿਹੇ ਲੋਕ ਹੁੰਦੇ ਆ, ਇਹ ਇਹਨਾਂ ਨੇ ਕਿੱਥੇ ਕੰਮ ਕਰ ਲੈਣਾ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ। ਨਸੀਬਾ ਖੋਲ ਦੇ ਮੇਰਾ, ਮਦਦ ਕਰ ਮੇਰੀ ਅੱਲਾ, ਨਸੀਬਾ ਖੋਲ ਦੇ ਮੇਰਾ।
ਬਹੁਤ ਜ਼ਿਆਦਾ ਉਮੀਦ ਹੈ, ਬਲਕਿ ਤੁਹਾਡੇ ਆਉਣ ਦੇ ਨਾਲ ਮੈਨੂੰ ਮੇਰੀ ਉਮੀਦ ਜਿਹੜੀ ਹੈ ਉਹ ਹੋਰ ਜਾਗਰਤ ਹੋ ਗਈ ਹੈ ਕਿ ਸ਼ਾਇਦ ਹੋ ਸਕਦਾ ਕੋਈ ਐਦਾਂ ਦਾ ਪਰਸਨ ਕੋਈ ਆਵੇ ਮੇਰੇ ਕੋਲ ਜਿਹੜਾ ਕਵੇ ਆ ਅਨਿਲ, ਹੁਣ ਤੈਨੂੰ ਬੁਲੰਦੀਆਂ ਤੇ ਲੈ ਕੇ ਚੱਲੀਏ।
ਕਿੰਨੇ ਕੁ ਰੰਗ ਦਿਖਾਏ ਹੁਣ ਤੱਕ ਤੇ ਉਹਨਾਂ ਰੰਗਾਂ ਨੂੰ ਦੇਖ ਕੇ ਕਿੰਨਾ ਕੁ ਤੁਸੀਂ ਟੁੱਟੇ ਹੋ ਜਾਂ ਕਿੰਨਾ ਕੁ ਖੁਦ ਨੂੰ ਮਜ਼ਬੂਤ ਕੀਤਾ?
ਜਿਨ੍ਹਾਂ ਤੋਂ ਬੰਦਾ ਆਸ ਕਰਦਾ ਨਾ ਹਮੇਸ਼ਾ ਕਿ ਇਹ ਸਾਡੇ ਆਪਣੇ ਆ ਜਾਂ ਇਹ ਸਾਡੇ ਵਾਸਤੇ ਕੁਝ ਕਰਨਗੇ, ਤੇ ਉਹਨਾਂ ਨੇ ਹੀ ਹਮੇਸ਼ਾ ਹਰਟ ਕੀਤਾ, ਪਰੇਸ਼ਾਨ ਕੀਤਾ, ਉਹਨਾਂ ਨੇ ਕਦੀ ਸਪੋਰਟ ਨਹੀਂ ਕੀਤੀ। ਲਿਖਿਆ ਜੋ ਲੇਖਾਂ ਵਿੱਚ ਉਹੀਓ ਕੁਝ ਮਿਲਦਾ, ਉਹਦੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਉਹ ਹਿੱਲਦਾ। ਉਹਦੇ ਘਰ ਵਿੱਚ, ਉਹਦੇ ਘਰ ਵਿੱਚ, ਉਹਦੇ ਘਰ ਵਿੱਚ ਨਾ ਕੋਈ ਥੋੜ, ਜ਼ਿੰਦਗੀ ਦੇ ਰੰਗ ਸੱਜਣਾ, ਅੱਜ ਹੋਰ ਤੇ ਕੱਲ ਨੂੰ ਹੋਰ, ਜ਼ਿੰਦਗੀ ਦੇ ਰੰਗ ਸੱਜਣਾ। ਹਾਲਾਤ ਕਿਸੇ ਤਰ੍ਹਾਂ ਦੇ ਵੀ ਹੋਣ, ਪਰ ਇਹਨਾਂ ਨੇ ਮੈਨੂੰ ਕਦੀ।
ਇਹਨਾਂ ਦੀ ਅੱਖਾਂ 'ਚ ਹੰਝੂ ਦੇਖ ਕੇ ਫਿਰ ਖੁਦ ਨੂੰ ਕਿੱਦਾਂ ਸੰਭਾਲਦੇ ਹੋ ਤੇ ਇਹਨਾਂ ਨੂੰ ਕਿੱਦਾਂ ਸੰਭਾਲਦੇ ਹੋ?
ਬਹੁਤ ਜ਼ਿਆਦਾ ਔਖਾ ਜੀ, ਕਾਫੀ ਮਨ ਪਰੇਸ਼ਾਨ ਹੁੰਦਾ ਜੀ, ਕਿਉਂਕਿ ਆਪਣੇ ਆਪ ਨੂੰ ਸਾਂਭਣਾ ਇੱਕ ਬਹੁਤ ਵੱਡੀ ਗੱਲ ਹੈ। ਫਿਰ ਉਸ ਤੋਂ ਬਾਅਦ ਵੱਡੀ ਗੱਲ ਇਹ ਹੈ ਕਿ ਫੈਮਿਲੀ ਨੂੰ ਸਾਂਭਣਾ ਉਹ ਜ਼ਿਆਦਾ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵਾਲੀ ਗੱਲ ਹੋ ਜਾਂਦੀ ਹੈ। ਤੇ ਜਦੋਂ ਮੈਂ ਕੰਮ ਤੇ ਗਿਆ ਤੇ ਉਹਨਾਂ ਨੇ ਪਹਿਚਾਨ ਲਿਆ, ਪਤਾ ਨਹੀਂ ਸ਼ਾਇਦ ਉਹਨਾਂ ਨੇ ਮੈਨੂੰ ਪਹਿਚਾਨ ਲਿਆ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।